ਲਾਏਗਾ। ਆਪਣੇ ਨਾਲ ਪ੍ਰਧਾਨ ਜੀ ਨੇ ਗਗਨਦੀਪ ਸਿੰਘ, ਮੰਡੀ ਕਲਾਂ ਪੈਰਾਮੈਡੀਕਲ ਯੂਨੀਅਨ ਦੇ। ਤੇ ਇਹ ਕੀ ਜਿਹੜਾ ਸਾਰਾ ਵਾਕਿਆ ਹੋਇਆ ਜੀ, ਜਿਹੜਾ ਇੱਕ ਬੰਦਾ ਤੁਹਾਡਾ ਮੁਲਾਜ਼ਮ ਹੈ ਜਿਹੜਾ ਫਸਿਆ ਹੈ, ਰੌਲਾ ਪਿਆ, ਕੀ ਹੋਇਆ, ਕੀ ਲੈਣ ਗਏ ਸੀ?
ਮਾਨ ਸਾਹਿਬ, ਇਹਦੇ ਵਿੱਚ ਗੱਲ ਇਹ ਹੋਈ ਸੀ ਕਿ ਇੱਕ ਦਫ਼ਤਰ ਦੇ ਵਿੱਚ ਇੱਕ ਇਨਫੋਰਮੇਸ਼ਨ ਆਉਂਦੀ ਹੈ ਇਸ ਗੱਲ ਦੀ ਕਿ ਪਾਤੜਾਂ ਦੇ ਏਰੀਏ ਵਿੱਚ ਕੋਈ ਗੈਰ ਕਾਨੂੰਨੀ ਤਰੀਕੇ ਦੇ ਨਾਲ ਲਿੰਗ ਨਿਰਧਾਰਤ ਟੈਸਟ ਜਿਹੜੇ ਆ ਉਹ ਕੀਤੇ ਜਾ ਰਹੇ।
ਹੂੰ ਹੂੰ ਮੁੰਡਾ ਕੁੜੀ ਚੈੱਕ ਕੀਤਾ ਜਾ ਰਿਹਾ। ਹੂੰ
ਹਾਂ, ਮੁੰਡਾ ਕੁੜੀ ਟੈਸਟ ਜਿਹੜਾ ਉਹ ਕੀਤਾ ਜਾ ਰਿਹਾ ਹੈ। ਉਹਦੇ ਲਈ ਇੱਕ ਟੀਮ ਜਿਹੜੀ ਸੀ ਉਹ ਨਿਯੁਕਤ ਕੀਤੀ ਗਈ, ਜਿਹਦੇ ਵਿੱਚ ਜਾਣੀ ਅੱਠ ਮੈਂਬਰੀ ਟੀਮ ਜਿਹੜੀ ਸੀ ਉਹ ਆਪਣੇ ਸਿਵਲ ਹਸਪਤਾਲ ਬਠਿੰਡਾ ਦੀ ਸੀਗੀ ਤੇ ਚਾਰ ਮੈਂਬਰੀ ਟੀਮ ਜਿਹੜੀ ਸੀਗੀ ਉਹ ਪੰਜਾਬ ਪੁਲਿਸ ਦੇ ਮੁਲਾਜ਼ਮ ਸੀਗੇ, ਜਿਹਦਾ ਇੰਚਾਰਜ ਡਾਕਟਰ ਸੁਖਜਿੰਦਰ ਸਿੰਘ ਗਿੱਲ ਜਿਹੜੇ ਇੱਥੇ ਡੀਐਫਯੂ ਨੇ, ਉਹਨਾਂ ਨੂੰ ਲਾਇਆ ਗਿਆ।
ਜੀ ਹੂੰ ਹੂੰ ਠੀਕ ਹੈ ਜੀ।
ਔਰ ਨੌਂ ਤਰੀਕ ਨੂੰ ਸਵੇਰੇ ਅੱਠ ਵਜੇ ਉਹ ਟੀਮ ਜਿਹੜੀ ਆ ਉਸ ਸਥਾਨ ਵੱਲ ਨੂੰ, ਜਾਣੀ ਪਾਤੜਾਂ ਵੱਲ ਨੂੰ ਰਵਾਨਾ ਹੁੰਦੀ ਹੈ ਇੱਥੋਂ।
ਜੀ।
ਔਰ ਅੱਗੇ ਜਾ ਕੇ ਇਸ ਟੀਮ ਵੱਲੋਂ ਜਾਣੀ ਲਗਾਤਾਰ ਆਪਦਾ ਜਿਹੜੀ ਆ ਸੂਈਏ ਦੇ ਨਾਲ ਰਾਬਤਾ ਕਾਇਮ ਕੀਤਾ ਜਾਂਦਾ।
ਹੂੰ
ਵਿੱਚ ਲਾਸਟ ਮੂਮੈਂਟ ਦੇ ਵਿੱਚ ਜਿਹੜਾ ਸਾਡਾ ਸਾਥੀ ਰਾਜ ਸਿੰਘ ਸੀਗਾ, ਉਹਨੂੰ ਇੱਕ ਜਿਹੜੀ ਔਰਤ ਦਾ ਜਾਣੀ ਟੈਸਟ ਕਰਵਾਉਣ ਵਾਸਤੇ ਲਿਜਾਇਆ ਜਾ ਰਿਹਾ, ਫਰਜ਼ੀ ਔਰਤ ਜਿਹੜੀ ਬਣਾ ਕੇ ਲਿਜਾ ਰਹੀ ਸੀ, ਉਹਦਾ ਜਾਣੀ ਹਸਬੈਂਡ ਬਣਾ ਕੇ ਉਹਨੂੰ ਭੇਜਿਆ ਜਾਂਦਾ।
ਹੂੰ ਜਿਹੜੀ ਫਰਜ਼ੀ ਔਰਤ, ਹਾਂ, ਹੂੰ ਹੂੰ ਹੂੰ
ਜਦੋਂ ਉਹਨੂੰ ਭੇਜਿਆ ਜਾਂਦਾ ਤਾਂ ਸਰਕਾਰੀ ਖਜ਼ਾਨੇ ਦੇ ਵਿੱਚੋਂ ਚਾਲੀ ਹਜ਼ਾਰ ਰੁਪਇਆ ਕਢਾ ਕੇ ਜਿਹੜਾ ਉਹਨੂੰ ਦਿੱਤਾ ਜਾਂਦਾ।
ਇੱਥੋਂ ਕਢਵਾ ਕੇ ਲੈ ਕੇ ਗਏ, ਪੂਰੀ ਕਾਗਜ਼ੀ ਕਾਰਵਾਈ ਕਰਕੇ ਗਏ।
ਜੀ, ਕਰਕੇ ਗਏ ਆ, ਪੂਰੀ ਕਾਗਜ਼ੀ ਕਾਰਵਾਈ ਜਿਹੜੀ ਇੱਥੋਂ ਹੋ ਕੇ ਗਈ ਆ।
ਹੂੰ ਹੂੰ
ਔਰ ਉਹ ਚਾਲੀ ਹਜ਼ਾਰ ਰੁਪਇਆ ਨਾਲ ਭੇਜਿਆ ਗਿਆ, ਪਰ ਉੱਥੇ ਜਾ ਕੇ ਜਿਹੜਾ ਉਹ ਸੂਈਆ ਸੀ ਉਹ ਕਹਿੰਦਾ ਵੀ ਰੁਪਇਆ ਜਿਹੜਾ ਆਪਾਂ ਨੂੰ ਸੱਠ ਹਜ਼ਾਰ ਚਾਹੀਦਾ।
ਨਹੀਂ, ਉਹ ਸੂਈਆ ਸੀ ਜਾਂ ਜਿਵੇਂ ਵਿੱਚ ਕਰਵਾ ਕਰਵਾ ਕੇ ਦੇਣ ਵਾਲਾ ਇੱਕ ਜਿਵੇਂ ਦਲਾਲ ਟਾਈਪ ਬੰਦਾ ਹੁੰਦਾ ਹੈ, ਉਹ ਸੀ?
ਜਾਣੀ ਉਹਦੀ ਜਿਹੜੀ ਪੂਰੀ ਜਾਣਕਾਰੀ ਆ ਉਹ ਤਾਂ ਅਫਸਰ ਹੀ ਦੇ ਸਕਦੇ ਆ।
ਜੀ
ਜਾਣੀ ਆਪਾਂ ਨੂੰ ਜਿੰਨੀ ਜਿੰਨੀ ਜਾਣਕਾਰੀ ਆਈ ਆ ਉਹਦੇ ਅਨੁਸਾਰ ਉਹ ਸੂਈਆ ਹੀ ਸੀ।
ਜੀ ਠੀਕ ਹੈ ਜੀ।
ਜਾਣੀ ਉਹ ਜਿਹੜਾ ਸੂਈਆ ਸੀ ਉਹ ਜਦੋਂ ਕਰਵਾ ਕੇ ਦੇਣ ਲੱਗਿਆ ਤਾਂ ਉਹਦਾ ਵੀਹ ਹਜ਼ਾਰ ਰੁਪਇਆ ਘਟ ਗਿਆ।
ਹੂੰ
ਉਦੋਂ ਬਾਅਦ ਰਾਜ ਸਿੰਘ ਨਾਲ ਗੱਲ ਕੀਤੀ ਉਹਨਾਂ ਨੇ,
ਵੀਹ ਘਟ ਗਿਆ ਵੀ ਮੰਨ ਲਓ ਚਾਲੀ ਤੇ ਲੈ ਕੇ ਗਏ ਸੀ ਉਹ।
ਸੱਠ ਚਾਹੀਦਾ ਸੀ ਉਹਨਾਂ ਨੂੰ।
ਅੱਛਾ, ਉਹ ਕਹਿੰਦਾ ਵੀ ਸੱਠ ਲੱਗੂਗਾ।
ਹਾਂ, ਉਹ ਕਹਿੰਦਾ ਵੀ ਸੱਠ ਚਾਹੀਦਾ।
ਹੂੰ
ਜਦੋਂ ਉਹ ਸੱਠ ਦੀ ਗੱਲ ਆ ਗਈ ਤਾਂ ਉਹਨਾਂ ਨੇ ਆਖਿਆ ਵੀ ਚਲੋ, ਉਹਨੇ ਆਖਿਆ ਵੀ ਮੈਂ ਆਪਦੇ ਅਫਸਰਾਂ ਨਾਲ ਗੱਲ ਕਰਦਾ।
ਹੂੰ
ਉਹਨੇ ਆਪਦੇ ਜਾਣੀ ਟੀਮ ਦੇ ਜਿਹੜੇ ਇੰਚਾਰਜ ਸੀ ਜਾਂ ਜਿਹੜੇ ਵੀ ਉੱਥੇ ਆਗੂ ਸੀਗੇ ਉਹਨਾਂ ਨਾਲ ਗੱਲ ਕੀਤੀ।
ਹੂੰ
ਉਹ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇਸੇ ਤੋਂ ਹੀ ਫੜ ਲਓ ਉਧਾਰ ਵੀਹ ਹਜ਼ਾਰ ਰੁਪਇਆ।
ਹੂੰ
ਉਹ ਜਦੋਂ ਉਹ ਵੀਹ ਹਜ਼ਾਰ ਰੁਪਇਆ ਜਾਣੀ ਉਧਾਰ ਫੜਿਆ,
ਨਹੀਂ, ਉਹ ਤੋਂ ਫੜਨ ਦੀ ਕੀ ਲੋੜ ਜਦੋਂ ਤੁਸੀਂ ਚਾਲੀ ਕਢਾਇਆ?
ਹਾਂ ਬਿਲਕੁਲ ਬਿਲਕੁਲ ਬਿਲਕੁਲ
ਐਡੇ ਐਡੇ ਡਾਕਟਰ ਬੰਦੇ ਜਿਨ੍ਹਾਂ ਦੇ ਕੋਲੇ ਵੀਹ ਵੀਹ, ਜੇ ਦੋ ਜਣਿਆਂ ਕੋਲ ਦਸ ਦਸ ਹਜ਼ਾਰ ਰੁਪਇਆ ਹੁੰਦਾ ਤਾਂ ਦੇ ਦਿੰਦੇ ਹਨਾ।
ਜਾਣੀ ਦੇ ਦਿੰਦੇ। ਬਿਲਕੁਲ ਇਹੀ ਇਹੀ ਸਵਾਲ ਜਿਹੜਾ ਸਭ ਤੋਂ ਵੱਡਾ।
ਜਦੋਂ ਚਾਲੀ ਹਜ਼ਾਰ ਤੁਸੀਂ ਇੱਥੋਂ ਲੈ ਕੇ ਗਏ ਹੋ, ਉੱਥੇ ਇਹ ਅੱਜ ਕੱਲ ਹਰੇਕ ਕੋਲ ਏਟੀਐਮ ਆਈ, ਹਰੇਕ ਕੋਲ ਗੂਗਲ ਪੇ ਆ, ਬਾਕੀ ਡਾਕਟਰਾਂ ਬੰਦਿਆਂ ਕੋਲੇ ਤਾਂ ਉਹ ਜੇਬ ਚ ਵੀਹ ਤੀਹ ਹਜ਼ਾਰ ਰੁਪਇਆ ਹੁੰਦਾ।
ਹੂੰ ਬਿਲਕੁਲ, ਇਹੀ ਸਵਾਲ ਸਭ ਤੋਂ ਵੱਡਾ ਉੱਭਰਦਾ ਵੀ ਜਦੋਂ ਤੁਸੀਂ ਇੱਥੋਂ ਜਾਂਦੇ ਹੋ ਪੂਰੀ ਪ੍ਰੋਪਰ ਤਿਆਰੀ ਦੇ ਨਾਲ ਜਾਂਦੇ ਹੋ, ਜਿਹੜਾ ਬੰਦਾ ਤੁਹਾਨੂੰ ਉਹ ਕੇਸ ਫੜਾ ਰਿਹਾ ਉਹਦੇ ਤੋਂ ਵੀਹ ਹਜ਼ਾਰ ਰੁਪਇਆ ਲੈਣ ਦੀ ਕੀ ਲੋੜ ਸੀ?
ਹਾਂ, ਕੀ ਲੋੜ ਸੀ?
ਉਹੀ ਵੀਹ ਹਜ਼ਾਰ ਰੁਪਏ ਨੂੰ ਰੰਗੇ ਹੱਥੀਂ ਜਾਣੀ ਰਾਜ ਸਿੰਘ ਨੂੰ ਫੜ ਲਿਆ।
ਅੱਛਾ
ਔਰ ਉਸ ਤੋਂ ਵੀ ਜਿਹੜੀ ਵੱਡੀ ਤਰਾਸਦੀ ਹੋਈ, ਜਿਹੜੀ ਜਾਣੀ ਇਸ ਟੀਮ ਨੂੰ ਜਦੋਂ ਪਤਾ ਲੱਗਦਾ ਵੀ ਉਹ ਬੰਦਾ ਸਾਡਾ ਜਿਹੜਾ ਹੈਗਾ ਉਹ ਫੜਿਆ ਗਿਆ, ਜਾਂ ਉਹ ਜਿਹੜਾ ਬੰਦਾ ਉਸ ਦੇ ਉੱਤੇ ਆ ਗਿਆ, ਰਡਾਰ ਦੇ ਉੱਤੇ ਆ ਗਿਆ ਵਿਜੀਲੈਂਸ ਦੇ ਤੇ, ਜਾਣੀ ਅਫਸਰ ਜਿਹੜੇ ਆ ਉਹ ਵਿਜੀਲੈਂਸ ਕੋਲ ਆਪਦਾ ਪੱਖ ਰੱਖਣ ਵਾਸਤੇ ਪੇਸ਼ ਹੀ ਨਹੀਂ ਹੋਏ।
ਜੀ। ਹੂੰ ਹੂੰ ਅੱਛਾ, ਤੁਰ ਪਏ ਉੱਥੋਂ, ਉਹਨੂੰ ਇਕੱਲੇ ਨੂੰ ਛੱਡਤਾ।
ਹਾਂ, ਉੱਥੋਂ ਹਾਂ, ਜਾਣੀ ਉਹਨੂੰ ਕੱਲੇ ਨੂੰ ਵਿਜੀਲੈਂਸ ਟੀਮ ਜਿਹੜੀ ਸੀਗੀ ਮੋਹਾਲੀ ਵੱਲ ਨੂੰ ਲੈ ਕੇ ਰਵਾਨਾ ਹੋ ਗਈ।
ਹੂੰ
ਇਹਨਾਂ ਨੇ ਉੱਥੇ ਮਤਲਬ ਇੱਥੋਂ ਦੇ ਸਿਵਲ ਸਰਜਨ ਨਾਲ ਸੰਪਰਕ ਕੀਤਾ, ਉੱਥੋਂ ਦੇ ਡੀਸੀ ਨਾਲ ਸੰਪਰਕ ਹੋਇਆ ਜਾਂ ਕਿਸੇ ਨਾਲ ਵੀ ਹੋਇਆ। ਉਸ ਤੋਂ ਬਾਅਦ ਇਹ ਮਤਲਬ ਉੱਥੋਂ ਦੇ ਜਿਹੜਾ ਥਾਣਾ ਸੀ ਉਹਦੇ ਵਿੱਚ ਆਪਦੀ ਰਪਟ ਦਰਜ ਕਰਵਾਉਣ ਵਾਸਤੇ ਲਗਾਤਾਰ ਮਤਲਬ ਟੱਕਰਾਂ ਮਾਰਦੇ ਰਹੇ।
ਹੂੰ
ਹਾਲਾਂਕਿ ਉਹਨਾਂ ਨੇ ਰਪਟ ਵੀ ਦਰਜ ਨਹੀਂ ਕੀਤੀ ਉਸ ਗੱਲ ਦੀ, ਕਿਉਂਕਿ ਉਹ ਕਰਨੀ ਬਣਦੀ ਕੋਈ ਨਹੀਂ ਸੀ, ਉਹਨਾਂ ਦੀ ਕਰਨੀ ਨਹੀਂ ਸੀ ਬਣਦੀ, ਕਿਉਂਕਿ ਉਹ ਕਹਿੰਦੇ ਵੀ ਤੁਸੀਂ ਕਿਹੜਾ ਸਾਨੂੰ ਇੱਥੇ ਦੱਸ ਕੇ ਆਏ ਹੋ, ਜਾਂ ਜਾਣੀ ਉਹ ਜਿਹੜੀ ਸਾਰਾ ਪ੍ਰੋਸੈਸ ਸੀ ਉਹ ਇਹਨਾਂ ਦਾ ਬਣਦਾ ਨਹੀਂ ਸੀ।
ਅੱਛਾ। ਹੂੰ
ਇਸ ਕਾਰਨ ਕਰਕੇ ਉਹ ਜਿਹੜਾ ਬੰਦਾ ਸੀ ਵਿਚਾਰਾ ਗਰੀਬ, ਹਾਂ, ਉਹ ਆਪਦੀ ਡਿਊਟੀ ਨਿਭਾਉਣ ਗਿਆ ਸੀ।
ਜਿਹੜਾ ਫਰਜ਼ੀ ਘਰ ਵਾਲਾ ਬਣਿਆ ਸੀ, ਔਰਤ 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 ਵੀ ਫੜੀ।
ਨਹੀਂ, ਉਹਦੇ ਨਾਲ ਮਤਲਬ ਚਾਰ ਜਿਹੜੇ ਹੋਰ ਬੰਦੇ ਫੜੇ ਗਏ ਆ, ਇੱਕ ਇਹ ਆਪਣੀ ਡਿਪਾਰਟਮੈਂਟ ਦਾ ਬੰਦਾ ਫੜਿਆ ਗਿਆ, ਜਾਣੀ ਦੀ ਉਹ ਆਪਦੀ ਡਿਊਟੀ ਨਿਭਾਉਣ ਗਿਆ ਸੀ।
ਹੂੰ
ਇਹਦੇ ਕੋਲੇ ਜਾਣੀ ਦੀ ਇੱਕ ਦਰਜਾ ਚਾਰ ਮੁਲਾਜ਼ਮ ਦਾ ਕਿੱਡਾ ਕਿ ਜੇਰਾ, ਹਾਂ ਸਾਰਾ ਕੁਝ ਹੋਇਆ, ਹਾਂ ਕਰਕੇ ਗਿਆ, ਸਾਰਾ ਕੁਝ ਇੱਕ ਨੰਬਰ 'ਚ ਗਿਆ।
ਇੱਕ ਨੰਬਰ ਜਿੱਥੇ ਸਾਰੀ ਆਪਦੀ ਕਾਰਵਾਈ ਕਰਕੇ ਗਿਆ। ਅੱਛਾ, ਪਹਿਲਾਂ ਤਾਂ ਗੱਲਾਂ ਇਹਦੇ 'ਚ ਦੋ ਸਵਾਲ ਖੜੇ ਹੁੰਦੇ ਆ ਵੀ ਇੱਕ ਤਾਂ ਵੀਹ ਹਜ਼ਾਰ ਰੁਪਇਆ ਜਦੋਂ ਤੁਸੀਂ ਐਡੇ ਐਡੇ ਤੁਹਾਡੇ ਕੋਲ ਰੈਂਕ ਆ, ਤੁਸੀਂ ਕੋਲੋਂ ਦੇ ਦਿਓ ਹਨਾ, ਜਦੋਂ ਤੁਸੀਂ ਚਾਲੀ ਤੋਂ ਆਪਦੇ ਖਜ਼ਾਨੇ 'ਚ ਵਾਪਸ ਲੈ ਲਓ, ਫੇਰ ਤੁਸੀਂ ਜੇ ਉਹ ਕੋਈ ਏਦਾਂ ਦੀ ਗੱਲਬਾਤ ਹੁੰਦੀ ਹੈ ਤੁਸੀਂ ਛੱਡ ਕੇ ਕਿਉਂ ਤੁਰਦੇ ਹੋ, ਉਹਦੇ ਸਕਨੇ ਨਾਲ ਖੜੋ ਵੀ ਭਾਈ ਜੀ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ। ਜਾਣੀ ਪੰਜਾਬ ਦਾ ਨਾ ਮਾਨ ਸਾਹਿਬ ਕਲਚਰ ਆ, ਆਪਾਂ ਤੁਸੀਂ ਵੀ ਜਾਂਦੇ ਹੋਵੋਗੇ, ਆਪਾਂ ਵਿਆਹ ਸ਼ਾਦੀਆਂ 'ਚ ਜਾਂਦੇ ਆ, ਚਾਰ ਜਣੇ ਪਿੰਡ 'ਚੋਂ ਇਕੱਠੇ ਹੋ ਕੇ ਜਾ ਵੜ ਗਏ, ਜੇ ਉਹਨਾਂ 'ਚੋਂ ਇੱਕ ਖਾ ਪੀ ਵੱਧ ਖਾ ਪੀ ਲਵੇ, ਜਾਣੀ ਸ਼ਰਾਬੀ ਹੋ ਜੇ ਮੰਨ ਲਾ, ਆਪਾਂ ਉਹਨੂੰ ਵੀ ਛੱਡ ਕੇ ਨਹੀਂ ਆਉਂਦੇ, ਹਾਂ ਛੱਡ ਕੇ ਨਹੀਂ ਨਾ ਆਉਂਦੇ।
ਹੂੰ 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 ਨਹੀਂ ਛੱਡ ਕੇ ਆਉਂਦੇ। ਹਾਂ, ਹੂੰ
ਇਹਨਾਂ ਨੇ ਪਰ ਇਹੋ ਜਿਹੀ ਕੋਈ ਹਰਕਤ ਕੀਤੀ ਹੈ ਵੀ ਜਾਣੀ ਇੱਕ ਮੈਂਬਰ ਤੁਹਾਡਾ ਫਸ ਗਿਆ, ਤੁਸੀਂ ਆ ਕੇ ਸੌਂਗੇ, ਇੱਕ ਇਨਸਾਨੀਅਤ ਤੋਂ
ਉਹਨੇ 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 ਪਹਿਲਾਂ ਹੀ ਬੁਲਾ ਰੱਖੀ ਸੀ ਵਿਜੀਲੈਂਸ ਟੀਮ ਜਾਂ ਕਿਵੇਂ ਮੌਕੇ ਤੇ ਤਾਂ ਆਉਂਦੀ ਨਹੀਂ?
ਜਾਣੀ ਇਸ ਗੱਲ ਦਾ ਤਾਂ ਹੁਣ ਰਾਜ ਸਿੰਘ ਹੀ ਦੱਸ ਸਕਦਾ ਵੀ ਇਹ ਕੀ ਵਾਪਰਿਆ ਅਸਲ ਵਿੱਚ ਪੂਰਾ ਘਟਨਾਕ੍ਰਮ, ਕਿਉਂਕਿ ਰਾਜ ਸਿੰਘ ਨਾਲ ਮੁਲਾਕਾਤ ਜਿਹੜੀ ਹੋ ਰਹੀ ਆ ਉਹ ਵੀ ਥੋੜੀ ਥੋੜੀ ਹੋ ਰਹੀ ਆ, ਬਹੁਤੀ ਨਹੀਂ ਹੋ ਰਹੀ।
ਹੂੰ ਹੂੰ
ਜਾਣੀ ਇਹ ਘਟਨਾਕ੍ਰਮ ਤਾਂ ਪੂਰਾ ਰਾਜ ਸਿੰਘ ਹੀ ਦੱਸ ਰਿਹਾ, ਜਿੰਨੀ ਜਿੰਨੀ ਕੁ ਗੱਲ ਵਿੱਚੋਂ ਆ ਰਹੀ ਆ ਉਹ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ।
ਨਹੀਂ, ਸੂਈਏ ਤੇ ਇਹਨਾਂ ਨੇ ਮੁਲਾਜ਼ਮਾਂ ਨੇ ਕਿਵੇਂ ਵਿਸ਼ਵਾਸ ਕੀਤਾ? ਮੰਨ ਲਓ ਕੋਈ ਇਨਾਮ ਦਿੰਦੀ ਹੈ, ਕੋਈ ਰਕਮ ਦਿੰਦੀ ਹੈ ਵੀ ਜੇ ਕੋਈ ਫੜਾਉਂਦਾ ਉਹਨੂੰ ਸਰਕਾਰ।
ਇਹ ਕਹਿ ਰਹੇ ਆ ਵੀ ਉਧਰਲੇ ਜਿਹੜੇ ਸੂਈਏ ਆ ਹਰਿਆਣਾ ਗਵਰਨਮੈਂਟ ਦਾ ਕੋਈ ਇਨਾਮ ਰੱਖਿਆ ਹੋਇਆ।
ਹੂੰ
ਹੁਣ ਇਹ ਜਿਹੜੀਆਂ ਗੱਲਾਂ ਨੇ ਤਾਂ ਸਾਰੀਆਂ ਇਨਵੈਸਟੀਗੇਸ਼ਨ ਦਾ ਮੱਦ ਬਣਦੀ ਆ ਹਨਾ, ਉਹ ਇਨਵੈਸਟੀਗੇਸ਼ਨ 'ਚ।
ਹੁਣ ਤੁਸੀਂ ਧਰਨਾ ਧਰਨਾ ਇਸ ਕਰਕੇ ਲਾਇਆ ਵੀ ਜਿਹੜੇ ਸਾਡੇ ਨਾਲ ਦੇ ਸਾਥੀ ਮੁਲਾਜ਼ਮ ਸੀ ਉਹ ਕਿਉਂ ਉਹਨੂੰ ਛੱਡ ਕੇ ਆਏ?
ਹਾਂ, ਅਸੀਂ ਸਾਡਾ ਜਾਣੀ ਦੋ ਗੱਲਾਂ ਦੇ ਉੱਤੇ ਧਰਨਾ ਲੱਗਿਆ ਹੋਇਆ।
ਹੂੰ
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਸਾਡਾ ਸਾਡੇ ਅਫਸਰਾਂ ਨਾਲ ਰੋਸ ਹੈ ਵੀ ਜਿਹੜੇ ਬੰਦੇ ਨੂੰ ਤੁਸੀਂ ਨਾਲ ਲੈ ਕੇ ਗਏ ਸੀ ਉਹਨੂੰ ਆਪਦੇ ਨਾਲ ਲੈ ਕੇ ਕਿਉਂ ਨਾ ਆਏ, ਠੀਕ ਹੈ।
ਹੂੰ ਲੈ ਕੇ, ਹਾਂ, ਜਦੋਂ ਤੁਸੀਂ ਇੱਕ ਨੰਬਰ 'ਚ ਗਏ ਹੋ ਤੁਸੀਂ।
ਇੱਕ ਤਾਂ ਸਾਡਾ ਰੋਸ, ਹਾਂ ਇੱਕ ਨੰਬਰ 'ਚ ਗਏ ਹੋ, ਜਾਣੀ ਤੁਹਾਡਾ ਕੋਈ ਕਸੂਰ ਨਹੀਂ ਹੈਗਾ।
ਹਾਂ, ਹੂੰ
ਜਾਣੀ ਕੱਲ ਨੂੰ ਫੇਰ ਜਦੋਂ ਇਹੋ ਜਿਹੀਆਂ ਰੇਡਾਂ ਤਾਂ ਹੁੰਦੀਆਂ ਰਹਿਣੀਆਂ ਨੇ ਵੀ ਬਾਕੀ ਦੇ ਮੁਲਾਜ਼ਮ ਫਿਰ ਤੁਹਾਡੇ ਨਾਲ ਜਾਣ ਤੋਂ ਝਿਜਕਣਗੇ, ਔਰ ਡਿਪਾਰਟਮੈਂਟ ਦੀ ਜਿਹੜੀ ਛਵੀ ਆ ਉਹ ਦਾਅ ਤੇ ਲੱਗੀ ਆ।
ਹੂੰ ਕੌਣ ਜਾਊਗਾ? ਹਾਂ ਬਿਲਕੁਲ।
ਔਰ ਲੋਕ ਜਿਹੜੇ ਆ ਜਦੋਂ ਵਿਜੀਲੈਂਸ ਦੀ ਕੋਈ ਰੇਡ ਆਉਂਦੀ ਹੈ ਨਾ, ਨਿੱਜੀ ਵੀ ਫਿਰ ਬੰਦੇ ਦੀ ਦਾਅ ਤੇ ਲੱਗ ਜਾਂਦੀ ਆ, ਅਗਲਾ ਕਹਿੰਦਾ ਯਾਰ ਲਏ ਹੋਣਗੇ, ਐਵੇਂ ਤਾਂ ਨਹੀਂ ਵਿਜੀਲੈਂਸ ਨੇ ਫੜ ਲਏ, ਹੈਨਾ।
ਹੂੰ ਹਾਂ ਹਾਂ, ਉਹਦਾ ਨਿੱਜੀ ਵੀ ਬੇਇੱਜ਼ਤੀ ਹੋਈ।
ਇਹ ਚੀਜ਼ਾਂ ਜਿਹੜੀਆਂ ਨੇ ਇਹ ਨਿੱਜੀ ਤੌਰ ਤੇ ਵੀ ਉਹਦੀ ਜਿਹੜਾ ਅਪਮਾਨ ਹੋਇਆ ਹਨਾ, ਉਹਦੀ ਸ਼ਖਸੀਅਤ ਦਾਗੀ ਹੋਈ ਆ, ਉਹ ਬੰਦੇ ਦਾ ਕਿਰਦਾਰ ਦਾਗੀ ਹੋਇਆ।
ਹੂੰ ਹੂੰ ਬਾਕੀ
ਤੇ ਇਹ ਗੱਲ ਠੀਕ ਹੈ। ਇੱਕ ਗੱਲ ਸਾਨੂੰ ਰੋਸ ਇਸ ਗੱਲ ਦਾ ਬਈ ਯਾਰ ਅਸੀਂ ਤੀਜੇ ਜ਼ਿਲ੍ਹੇ ਦੇ ਵਿੱਚ ਜਾ ਕੇ ਰੇਡ ਕਰਨ ਜਾਂਦੇ, ਇੱਥੇ ਥੋੜਾ ਕੁਝ ਹੋਈ ਜਾਂਦਾ, ਇੱਥੇ ਫੜ ਲਈਏ ਆਪਾਂ।
ਹੂੰ। ਹੂੰ ਹੂੰ ਹਾਂ, ਆਪਣੇ ਆਸ-ਪਾਸ ਹੀ।
ਜੇ ਆਪਾਂ ਇਮਾਨਦਾਰ ਕੋਈ ਕਰਨੀ, ਆਪਾਂ ਇਮਾਨਦਾਰੀ ਨਾਲ ਆਪਦੀ ਜੌਬ ਹੀ ਕਰਨੀ ਆ।
ਹਾਂ,
ਇੱਥੇ ਅਸੀਂ ਕਿੰਨੇ ਵਾਰ ਇਹ ਗੱਲ ਕਹਿ ਚੁੱਕੇ ਆ ਬਈ ਤਲਵੰਡੀ ਦੀ
ਹੂੰ ਉਹ ਵੀ ਤਾਂ ਉਹ ਵੀ ਤਾਂ ਵੱਡੇ ਅਫਸਰ ਹੀ ਲੈ ਕੇ ਗਏ ਹੋਣਗੇ, ਹੁਣ ਕਲਾਸ ਫੋਰ ਦੇ ਆਖੇ ਤਾਂ ਥੋੜੀ ਅਫਸਰ ਤੁਰ ਪਏ ਹੋਣਗੇ।
ਹਾਂ ਨਹੀਂ ਤੁਰੇ। ਮੈਂ ਉਹੀ ਕਹਿਣਾ ਵੀ ਇੱਥੇ ਅਸੀਂ ਕਿੰਨੇ ਵਾਰ ਪ੍ਰੋਪਰ ਇਨਕੁਆਰੀਆਂ ਵੀ ਹੋ ਗਈਆਂ, ਸਾਰਾ ਕੁਝ ਹੋ ਗਿਆ, ਅਸੀਂ ਕਹੀ ਜਾਂਦੇ ਆ ਵੀ ਯਾਰ ਐਸਐਮਓ ਤਲਵੰਡੀ ਸਾਬੋ ਰੁਪਈਏ ਲੈ ਲੈ ਆਪਰੇਸ਼ਨ ਕਰੀ ਜਾਂਦੀ ਆ, ਨਾ ਵਿਜੀਲੈਂਸ ਦੇ ਚਿੱਤ ਚੇਤੇ ਆ, ਨਾ ਸਾਡੇ ਅਫਸਰਾਂ ਦੇ ਚਿੱਤ ਚੇਤੇ ਆ ਕੋਈ ਗੱਲ।
ਹੂੰ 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 ਹੂੰ
ਜਾਣੀ ਉੱਥੇ ਜਾ ਕੇ ਅਸੀਂ ਦੁਨੀਆ ਸੁਧਾਰਨ ਦੀਆਂ ਗੱਲਾਂ ਕਰਦੇ ਆ ਵੀ ਇੱਥੇ ਕਰ ਲਓ ਯਾਰ ਜਿਹੜਾ ਕੁਝ ਕਰਨਾ, ਕਿਉਂ ਐਵੇਂ ਤੁਸੀਂ ਲੋਕਾਂ ਨੂੰ ਖੱਜਲ ਖੁਆਰ ਕੀਤਾ ਬਗੈਰ ਵਜ੍ਹਾ ਦੇ ਉੱਤੋਂ।
ਹੂੰ ਹੂੰ
ਜਾਣੀ ਇਹ ਜਿਹੜੀ ਅਸਲ ਵਿੱਚ ਗੱਲ ਸੀਗੀ, ਬਗੈਰ ਵਜ੍ਹਾ ਤੋਂ ਅਫਸਰਾਂ ਦੀ ਜਿਹੜੀ ਕਮਜ਼ੋਰੀ ਕਰਕੇ ਵਾਪਰੀ ਘਟਨਾ ਗੀ, ਜਿਹਦਾ ਕਰਕੇ ਜਾਣੀ ਪੂਰਾ ਮੁਲਾਜ਼ਮਾਂ ਦੇ ਵਿੱਚ ਸਹਿਮ ਵੀ ਹੈ, ਡਰ ਵੀ ਹੈ।
ਹੂੰ
ਅਗਲਾ ਕਹਿੰਦਾ ਯਾਰ ਕੱਲ ਨੂੰ ਮੇਰੀ ਡਿਊਟੀ ਲੱਗ ਗਈ, ਹਰੇਕ ਬੰਦਾ ਐ ਕੰਨੀ ਕਤਰਾਉਂਦਾ ਵੀ ਯਾਰ ਹਾਂ ਕਿੱਥੇ ਹੋਣੀ ਹੈ, ਕਿੱਥੇ ਸੁਣਵਾਈ ਨਹੀਂ ਬਾਈ ਜੀ।
ਜਦੋਂ ਸਰਕਾਰੀ ਮੁਲਾਜ਼ਮ ਦੀ ਸੁਣਵਾਈ ਨਹੀਂ ਹੋ ਰਹੀ, ਆਮ ਬੰਦੇ ਦੀ ਇੱਥੇ ਕੀ ਸੁਣਵਾਈ ਹੋਊ? ਤੁਸੀਂ ਸਾਰਾ ਪੇਸ਼ ਕਰ ਚੁੱਕੇ ਹੋ, ਜੋ ਤੁਹਾਡਾ ਕੋਈ ਪ੍ਰੂਫ ਸੀ ਇੱਥੇ ਤੁਸੀਂ ਲਿਖ ਕੇ ਗਏ ਜਾਂ ਜੋ ਵੀ ਸਿਕਿਉਰਿਟੀ ਪਾ ਕੇ ਗਏ?
ਬਿਲ ਬਿਲਕੁਲ ਅਸੀਂ ਪਹਿਲੇ ਅਸੀਂ ਜਾਣੀ ਦੀ ਪਹਿਲੇ ਦਿਨ ਹੀ ਸਿਵਲ ਸਰਜਨ ਬਠਿੰਡਾ ਨੂੰ ਇਹ ਗੱਲ ਕਹਿਤੀ ਸੀ ਵੀ ਸਾਡਾ ਬੰਦਾ ਜੀ ਬੇਕਸੂਰ ਆ, ਸਾਡੇ ਬੰਦੇ ਦੀ ਜਿਹੜੀ ਰਿਹਾਈ ਆ ਉਹ ਤੁਹਾਡੇ ਤੇ ਨਿਰਭਰ ਕਰਦੀ ਆ।
ਹੂੰ ਹੂੰ
ਹੁਣ ਤੁਸੀਂ ਇਹ ਦੇਖ ਲਓ, ਸ਼ੁੱਕਰਵਾਰ ਨੂੰ ਰਿਪੋਰਟ ਤਿਆਰ ਹੋ ਜਾਂਦੀ ਆ ਜਿਹੜੀ ਡਾਇਰੈਕਟਰ ਨੂੰ ਭੇਜੀ ਗਈ ਆ, ਔਰ ਉਹ ਰਿਪੋਰਟ ਅੱਜ ਹਜੇ ਲੀਗਲ ਐਡਵਾਈਜ਼ਰ ਕੋਲ ਗਈ ਆ, ਫਿਰ ਉਹਦੇ ਤੇ ਉਹਨੇ ਵਿਚਾਰ ਕਰਨਾ, ਉਦੋਂ ਬਾਅਦ ਕਿਤੇ ਵਿਜੀਲੈਂਸ ਕੋਲ ਜਾਣੀ ਹੈ ਬਾਇਆ ਡਿਪਾਰਟਮੈਂਟ।
ਹੂੰ ਹੂੰ ਹੂੰ
ਹਾਂ ਇਹ ਜ਼ਰੂਰ ਹੈਗਾ ਵੀ ਵਿਜੀਲੈਂਸ ਨੇ ਜਿਹੜੇ ਸਾਡੇ ਡਾਕਟਰ ਸੀ ਜਾਂ ਜਿਹੜੀ ਉਹ ਟੀਮ ਗਈ ਸੀਗੀ ਉਹ ਉਹਨਾਂ ਦੇ ਬਿਆਨ ਜ਼ਰੂਰ ਦਰਜ ਕਰ ਲਿਆ ਆਪਣੀ ਪੱਧਰ ਤੇ ਬੁਲਾ ਕੇ, ਪਰ ਜਿਹੜਾ ਸਾਡੇ ਡਿਪਾਰਟਮੈਂਟ ਨੇ ਤੇਜ਼ੀ ਦਿਖਾਉਣੀ ਸੀ, ਜਿਹੜੀ ਸਾਡੇ ਡਿਪਾਰਟਮੈਂਟ ਨੇ ਆਪਦੇ ਮਤਲਬ ਮੁਲਾਜ਼ਮ ਦੀ ਪਿੱਠ ਪੂਰਨੀ ਸੀ, ਉਹ ਪੂਰੀ ਨਹੀਂ ਇਹਨਾਂ ਨੇ।
ਹੂੰ ਹੂੰ ਜੀ, ਪੂਰੀ ਨਹੀਂ, ਇਸ ਤੋਂ ਵਜ੍ਹਾ ਧਰਨਾ ਲਾਇਆ।
ਹਾਂ ਜਾਣੀ ਹਾਂ ਜਾਣੀ ਤੁਸੀਂ ਅੱਜ ਥੋੜਾ ਜਿਹਾ ਲੇਟ ਆਏ ਹੋ, ਜੇ ਕਿਤੇ ਤੁਸੀਂ ਦੂਜੇ ਜਾਂ ਤੀਜੇ ਦਿਨ ਆਉਂਦੇ ਤੁਹਾਨੂੰ ਰਾਜ ਸਿੰਘ ਦੇ ਬੱਚਿਆਂ ਨੂੰ ਮਿਲਾਉਂਦੇ ਰੋ ਰੋ ਕੇ, ਉਹਨਾਂ ਦੇ ਗਲੇਡੂ ਐਡੇ ਐਡੇ ਹੋਏ ਪਏ ਆ, ਐਡੇ ਐਡੇ ਮਤਲਬ ਆਂਡੇ ਬਾਹਰ ਨਿਕਲਣ ਵਾਲੇ ਹੋਏ ਪਏ ਆ।
ਹੂੰ ਹੂੰ
ਲੱਗਦਾ ਸੀ ਵੀ ਯਾਰ ਇਹ ਬੱਚਿਆਂ ਦਾ ਕੀ ਕਸੂਰ ਆ ਯਾਰ,
ਵੀ ਜਿਹੜੀ ਇੱਕ ਮੁਲਾਜ਼ਮ ਨੇ ਵਧੀਆ ਐਸ਼ ਦੀ ਜ਼ਿੰਦਗੀ ਜਿਉਣੀ, ਉਹ ਤੇ ਚਿੱਤ ਚਿੱਤ ਨਹੀਂ ਮੈਂ ਜੇਲ੍ਹ ਜਾਊਂਗਾ।
ਹਾਂ ਵੀ ਯਾਰ ਆ ਬੱਚਿਆਂ ਦਾ ਕੀ ਕਸੂਰ ਆ, ਇਹ ਕਿਉਂ ਪੀੜਤ ਹੋ ਰਹੇ ਆ, ਕਿਹਦਾ ਕਰਕੇ ਹੋ ਰਹੇ ਆ?
ਹੂੰ ਹੂੰ
ਸਾਡੇ ਡਿਪਾਰਟਮੈਂਟ ਦਾ ਕਰਕੇ, ਸਾਡੇ ਅਫਸਰਾਂ ਦਾ ਕਰਕੇ।
ਹੂੰ ਜਿਹੜੀ ਲੇਡੀਜ਼ ਲੈ ਕੇ ਗਏ ਸੀ ਉਹ ਰਾਜ ਸਿੰਘ ਦੀ ਸੱਚੀ ਮੁੱਚੀ ਘਰ ਵਾਲੀ ਸੀ ਜਾਂ ਕੋਈ ਫਰਜ਼ੀ ਬਣਾਈ ਵੀ ਸੀ?
ਨਹੀਂ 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 ਫਰਜ਼ੀ ਸੀ ਉਹ, ਸੱਚੀ ਮੁੱਚੀ ਨਹੀਂ ਹੁੰਦੀ।
ਉਹ ਤਾਂ ਫਿਰ ਇੱਥੋਂ ਵੀ ਕਲੀਅਰ ਹੁੰਦਾ ਹਨਾ ਉਹਦਾ ਕੋਈ।
ਹਾਂ ਵੀ ਜਾਣੀ ਨਹੀਂ ਉਹ ਉਹ ਗੱਲ ਇਹ ਹੁੰਦੀ ਆ ਵੀ ਚਲੋ ਜਦੋਂ ਰੇਡਾਂ ਕੀਤੀਆਂ ਜਾਂਦੀਆਂ ਨੇ ਇਹੋ ਜਿਹਾ ਕੁਝ ਜਿਹੜਾ ਹੈਗਾ ਉਹ ਕਰਨਾ ਹੁੰਦਾ।
ਹੂੰ
ਪਰ ਇੱਕ ਗੱਲ ਮਤਲਬ ਹੋਰ ਇਹ ਸਾਡੇ ਮਤਲਬ ਟਾਰਗੇਟ ਤੇ ਹੀ ਰਹਿੰਦੀ ਆ ਜਾਂ ਸੋਚਣ ਵਾਲੀ ਗੱਲ ਹੀ ਆ ਵੀ ਜਦੋਂ ਅਸੀਂ ਕਿਸੇ ਨਾਲ ਜਾਂਦੇ ਆ, ਮੈਂ ਤੁਹਾਡੇ ਨਾਲ ਜਾਣਾ, ਕੋਈ ਇਹੋ ਜਿਹੇ ਕੰਮ ਵਾਸਤੇ ਜਾਣਾ ਜਿਹਦਾ ਇੱਕ ਬਹੁਤ ਵੱਡਾ ਲਿੰਕ ਹੈ, ਉਹਦਾ ਬਹੁਤ ਵੱਡਾ ਮਹਿਕਮੇ ਤੇ ਪ੍ਰਭਾਵ ਤੇ ਦੁਰਪ੍ਰਭਾਵ ਪੈ ਸਕਦਾ, ਤਾਂ ਮੈਂ ਉਹਦੇ ਸਾਰੇ ਲਿੰਕ ਫਰੋਲੂੰਗਾ ਵੀ ਯਾਰ ਮੈਂ ਮੈਨੂੰ ਇਹਦੇ ਨਾਲ ਜਾਣ ਨਾਲ ਪ੍ਰਭਾਵ ਪਊ ਜਾਂ ਦੁਰਪ੍ਰਭਾਵ ਪਊਗਾ।
ਹੂੰ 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 ਪ੍ਰਭਾਵ। ਹੂੰ ਹਾਂ ਬਿਲਕੁਲ।
ਉਹ ਫਰੋਲਣ 'ਚ ਵੀ ਕਿਤੇ ਕਮੀ ਰਹੀ ਆ, ਅਸੀਂ ਉਹ ਪੂਰਨ ਪੂਰਨ ਰੂਪ ਦੇ ਵਿੱਚ ਫਰੋਲ ਨਹੀਂ ਸਕੇ।
ਹੂੰ ਹੂੰ
ਯਾਨੀ ਜਿਹੜਾ ਬੰਦਾ ਸਾਡੇ ਨਾਲ ਜਾ ਰਿਹਾ ਔਰ ਦੂਜੇ ਪਾਸੇ ਉਹ ਵਿਜੀਲੈਂਸ ਦੇ ਟਾਰਗੇਟ ਤੇ ਆ, ਇਹਦਾ ਮਤਲਬ ਅਸੀਂ ਉਹਦੇ ਲਿੰਕ ਪੂਰੀ ਤਰ੍ਹਾਂ ਫਰੋਲੇ ਨਹੀਂ।
ਫਰੋਲੇ ਨਹੀਂ, ਉਹਦਾ ਇੱਕ ਆਮ ਬੰਦੇ ਨੂੰ ਹੀ ਆ ਕੇ ਕਹਿਤਾ ਤੇ ਉਹ ਉੱਠ ਕੇ ਤੁਰ ਪਏ।
ਹਾਂ ਆ ਵੀ ਅਸੀਂ ਉੱਠ ਕੇ ਤੁਰ ਪਏ ਹਨਾ, ਨਹੀਂ ਫਰੋਲੇ ਥੋੜੇ ਬਹੁਤੇ ਫਰੋਲ ਲਏ।
ਹਾਂ, ਕੋਈ ਉਹਦੇ ਉਹ ਬੰਦੇ ਬਾਰੇ ਉਹ ਉਹ ਬੰਦੇ ਬਾਰੇ ਪੂਰਾ ਪਤਾ ਹੈਗਾ ਮਹਿਕਮੇ ਨੂੰ?
ਨਹੀਂ, ਉਹ ਥੋੜੇ ਬਹੁਤੇ ਫਰੋਲੇ ਐ ਵੀ ਉਹਨਾਂ ਨੇ ਦੋ ਚਾਰ ਰੇਡਾਂ ਪਹਿਲਾਂ ਕਰਾਈਆਂ ਨੇ ਜਿਹੜੀਆਂ ਸਕਸੈਸਫੁਲ ਹੋਈਆਂ ਨੇ।
ਹੂੰ
ਪਰ ਨਾਲ ਦੇਖੋ ਇੱਕ ਗੱਲ ਇਹ ਤਾਂ ਲਾਜ਼ਮੀ ਤੌਰ ਤੇ ਹੁੰਦੀ ਹੈ ਨਾ ਵੀ ਜਦੀ ਜਦੋਂ ਵੀ ਕਿਤੇ ਜਾਣੀ ਕੋਈ ਦੋ ਨੰਬਰ ਦਾ ਕੰਮ ਕੀਤਾ ਜਾਂਦਾ, ਉਹ ਇੱਕ ਨੰਬਰ ਦੀ ਆਧਾਰ ਤੇ ਹੀ ਕੀਤਾ ਜਾਂਦਾ।
ਬਿਲਕੁਲ।
ਹੋ ਸਕਦਾ ਵੀ ਉਹਨੇ ਇਹ ਦੋ ਚਾਰ ਰੇਡਾਂ ਜਿਹੜੀਆਂ ਸਹੀ ਕਰਾਤੀਆਂ ਹੁਣ, ਬਾਕੀਆਂ ਦੇ ਵਿੱਚ ਉਹਦੀ ਕਿਤੇ ਕੋਈ ਕਾਣਮੀਣ ਹੋਵੇ, ਇਹ ਵੀ ਗੱਲ ਸੰਭਵ ਆ।
ਹੂੰ ਜਾਂ ਹੋ ਸਕਦਾ ਹੋ ਸਕਦਾ ਹੋ ਸਕਦਾ ਕੋਈ ਗਾਹਾਂ ਅੱਗੇ ਕੋਈ ਵਿਚੋਲਾ ਹੋਵੇ।
ਪਰ ਰੌਲਾ ਇਹ ਹਾਂ ਹਾਂ ਜਾਣੀ ਇੱਕ ਗੱਲ ਹੋਰ ਸੋਚਣ ਵਾਲੀ ਆ ਵੀ ਜਿਹੜੇ ਉਹਨੇ ਉਹਨੇ ਤਾਂ ਸੂਹ ਹੀ ਦੇਣੀ ਆ, ਉਹ ਚਾਹੇ ਇਹਨੂੰ ਦਿੰਦਾ, ਚਾਹੇ ਇਹਨੂੰ ਦਿੰਦਾ, ਚਾਹੇ ਉਹਨੂੰ ਦਿੰਦਾ, ਉਹਨੇ ਤਾਂ ਸੂਹ ਦੇਣੀ ਆ, ਉਹਦਾ ਤਾਂ ਮਕਸਦ ਸੂਹ ਦੇਣਾ।
ਹੂੰ ਹੂੰ ਬਿਲਕੁਲ।
ਫਿਰ ਉਹਨੇ ਪਟਿਆਲਾ ਸਿਵਲ ਸਰਜਨ ਕਿਉਂ ਛੱਡਿਆ, ਸੰਗਰੂਰ ਕਿਉਂ ਛੱਡਿਆ, ਬਰਨਾਲਾ ਕਿਉਂ ਛੱਡਿਆ, ਮਾਨਸਾ ਕਿਉਂ ਛੱਡਿਆ, ਸਿੱਧਾ ਬਠਿੰਡੇੋਂ ਪਾਤੜਾਂ ਲੈ ਕੇ ਜਾਣਾ ਗੱਲ ਜਾਣੀ ਇਹ ਪਚਦੀ ਨਹੀਂ ਗੱਲ।
ਹਾਂ, ਸੰਗਰੂਰ ਕਿਉਂ ਛੱਡਿਆ, ਬਰਨਾਲਾ ਕਿਉਂ ਛੱਡਿਆ? ਹੂੰ ਤੇ ਇਹ ਨਾ ਨੁੱਕਰ ਵੀ ਕਰ ਸਕਦੇ ਵੀ ਅਸੀਂ ਪਾਤੜਾਂ ਨਹੀਂ ਜਾਣਾ ਜੀ, ਜਾਂ ਕਰ ਸਕਦੇ ਸੀ ਜਾਂ ਤੁਹਾਡੇ ਮੁਤਾਬਕ?
ਨਹੀਂ ਤਾਂ ਅਫਸਰਾਂ, ਬਿਲਕੁਲ ਅਫਸਰਾਂ ਤੇ ਖੜੀ ਸੀ ਗੱਲ।
ਹੂੰ
ਜੇ ਅਫਸਰ ਇਹ ਗੱਲ ਮਹਿਸੂਸ ਕਰਦੇ ਵੀ ਅਸੀਂ ਸੇਫ ਨਹੀਂ ਹੈਗੇ ਤੇ ਇਹ ਕਰ ਸਕਦੇ ਸੀ, ਬਿਲਕੁਲ ਕਰ ਸਕਦੇ ਸੀ, ਬਿਲਕੁਲ।
ਹੂੰ ਹੁਣ ਵਿਚਾਰਾ ਉਹ ਫਸਾਤਾ ਹੈ। ਤੇ ਹੁਣ ਜੇ ਤੁਹਾਡੀ ਸੁਣਵਾਈ ਕਦੋਂ ਕਦੋਂ ਤੱਕ ਦਾ ਟਾਈਮ ਦਿੱਤਾ ਤੁਸੀਂ ਇਹਨਾਂ ਨੂੰ?
ਅਸੀਂ ਤਾਂ ਜੀ ਲਗਾਤਾਰ ਹੀ ਇਹ ਐਜੀਟੇਸ਼ਨ ਜਿਹੜੀ ਆ ਉਹ ਚਲਾ ਰਹੇ ਆ। ਸਾਨੂੰ ਤਾਂ ਮਤਲਬ ਇਹ ਹੈ ਵੀ ਜਿਹੜੀ ਇਹਦੀ ਰਿਪੋਰਟ ਹੈ, ਜਿਹੜੀ ਰਿਪੋਰਟ ਦੇ ਵਿੱਚੋਂ ਤੱਥ ਲੁਕੋਏ ਗਏ ਆ, ਓਹਲੇ ਰਹੇ ਆ ਜਾਂ ਮਿਸ ਹੋਏ ਆ, ਉਹ ਤੱਥ ਜਿਹੜੇ ਆ ਉਹ ਅਸੀਂ ਰਿਪੋਰਟ ਦੇ ਵਿੱਚ ਦਰਜ ਕਰਵਾ ਲਈਏ।
ਹੂੰ ਹੂੰ
ਉਹ ਦਰਜ ਕਰਵਾਉਣ ਦਾ ਇੱਕੋ ਹੀ ਤਰੀਕਾ ਹੁੰਦਾ ਆਮ ਲੋਕਾਂ ਕੋਲੇ ਵੀ ਅਸੀਂ ਆਮ ਲੋਕਾਂ ਨੂੰ, ਤੁਹਾਡੇ ਵਰਗੇ ਸੱਜਣਾਂ ਨੂੰ ਮੀਡੀਏ ਦੇ ਰਾਹੀਂ ਕਿਵੇਂ ਆਪਦੇ ਨਾਲ ਜੋੜ ਸਕਦੇ ਹਾਂ, ਉਹਨਾਂ ਨੂੰ ਜੋੜ ਕੇ ਕਿਵੇਂ ਅਸੀਂ ਆਪਦਾ ਇਕੱਠ ਜਿਹੜਾ ਵੱਡਾ ਕਰ ਸਕਦੇ ਹਾਂ। ਆਪਦਾ ਇਕੱਠ ਵੱਡਾ ਕਰੇ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ।
ਇਹਦੇ ਤਾਂ ਜੀ ਜਿਹੜੇ ਹੈਗੇ ਪ੍ਰਭਾਵ ਵੀ ਬਹੁਤ ਗਲਤ ਪੈਣੇ ਆ। ਪਹਿਲਾਂ ਤਾਂ ਕਿਸੇ ਨੇ ਫੜਾਉਣਾ ਨਹੀਂ, ਜੇ ਕਿਸੇ ਨੇ ਦੱਸਤਾ ਤਾਂ ਕਿਸੇ ਨੇ ਤੁਰਨਾ ਨਹੀਂ, ਚਾਹੇ ਉਹ ਹੋਰ ਜ਼ਿਲ੍ਹਾ ਹੋਵੇ, ਬਠਿੰਡੇ 'ਚ ਤਾਂ ਜਾਣਾ ਹੀ ਕਿਹਨੇ ਆ ਹੈ।
ਬਿਲਕੁਲ। ਹੂੰ ਨਹੀਂ ਤੁਰਨਾ। ਬਿਲਕੁਲ ਬਿਲਕੁਲ ਬਿਲਕੁਲ।
ਉਹ ਇੱਥੇ ਗੱਲਾਂ ਦੋ ਜਿਹੜੀਆਂ ਇਹਨਾਂ ਤੋਂ ਉਹ ਲੱਗਦਾ ਵੀ ਇੱਕ ਤਾਂ ਜਿਹੜਾ ਵੀਹ ਹਜ਼ਾਰ ਰੁਪਈਆ ਜਦੋਂ ਤੁਸੀਂ ਫੜਨ ਆਏ ਹੋ, ਤੁਹਾਡੇ ਵਾਸਤੇ ਕਿੱਡੀ ਕੁ ਗੱਲ ਹੈ, ਤੁਸੀਂ ਉਹਨੂੰ ਵਿਚਾਰੇ ਨੂੰ ਕਿਉਂ ਉਹ ਤੋਂ ਫੜਦੇ ਹੋ ਜਾਂ ਉਹਨੂੰ ਮੂਹਰੇ ਕਰਦੇ ਹੋ, ਹਨਾ?
ਹੂੰ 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 ਬਿਲਕੁਲ।
ਫੇਰ ਦੂਜਾ ਜੇ ਕੋਈ ਇਹੋ ਜਿਹੀ ਗੱਲਬਾਤ ਹੋ ਗਈ ਤਾਂ ਤੁਸੀਂ ਖੜੋ, ਤੁਸੀਂ ਅਫਸਰ ਇੱਕ ਦੇ ਲੋਕ ਹੋ, ਤੁਸੀਂ ਉਹਦੇ ਨਾਲ ਖੜੋ ਉੱਥੇ ਜੱਜ ਕੇ।
ਹੂੰ ਹੂੰ ਹੂੰ
ਅੱਛਾ, ਇਹ ਬੋਝ ਕੇ ਤੁਰਿਆ ਆਏ ਜਾਂ ਦੱਸ ਕੇ ਆਏ ਜਾਂ ਕਿਵੇਂ?
ਜਾਣੀ ਇਹ ਉੱਥੇ ਥਾਣੇ 'ਚ ਹੀ ਟੱਕਰਾਂ ਮਾਰਦੇ ਰਹੇ ਵੀ ਸਾਡੀ ਜੀ ਐਫ ਆਈ ਆਰ ਕਰ ਦਿਓ, ਸਾਡਾ ਬੰਦਾ ਗਾਇਬ ਆ ਜਾਂ ਐ ਆ ਜੇ ਆ ਉਹ ਆ, ਹੋਰ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ।
ਅੱਛਾ, ਹੋਰ ਕਾਰਵਾਈ ਨਹੀਂ ਕਰੀ। ਅੱਛਾ, ਤੇ ਸਿੱਧਾ ਮੋਹਾਲੀ ਵੀ ਜਾ ਸਕਦੇ ਉਹਨਾਂ ਦੇ ਹੈੱਡ ਆਫਿਸ
ਹਾਂ, ਜਾਣੀ ਮੋਹਾਲੀ ਬਿਲਕੁਲ ਜਾ ਸਕਦੇ ਸੀ, ਮੋਹਾਲੀ ਪਾਤੜਾਂ ਤੋਂ ਕਿੰਨੀ ਕੁ ਦੂਰ ਆ, ਸਵਾ ਘੰਟੇ ਦਾ ਰਸਤਾ ਹੈ।
ਜੀ। ਆਹ ਗੱਲ ਹੈ ਜੀ, ਆਹ ਸਾਡਾ ਉੱਥੇ ਬਠਿੰਡੇ ਰਿਕਾਰਡ ਪਿਆ।
ਬਿਲਕੁਲ, ਤੁਸੀਂ ਮੋਹਾਲੀ ਮੋਹਾਲੀ ਜਾਓ, ਆਪਦਾ ਪੱਖ ਤਾਂ ਰੱਖੋ ਤੁਸੀਂ, ਵਿਜੀਲੈਂਸ ਆਪਦਾ ਪੱਖ ਰੱਖੂ ਵੀ ਅਸੀਂ ਤਾਂ ਇਸ ਕੇਸ 'ਚ ਲੈ ਕੇ ਆਏ ਆ, ਆਪਾਂ ਨੂੰ ਗੱਲ ਕਲੀਅਰ ਹੋਵੇ, ਸਾਰੀ ਗੱਲ ਦਾ ਪਤਾ ਲੱਗੇ।
ਹਾਂ, ਪੱਖ ਰੱਖੋ। ਹਾਂ ਹਾਂ, ਕਲੀਅਰ ਹੋਵੇ। ਹਾਂ, ਉਹ ਤਾਂ ਕਹਿੰਦੇ ਹੋਰ ਜ਼ਿਆਦਾ ਉਹਨਾਂ ਦਾ ਮਸਲਾ ਗੂੜਾ ਬਣ ਗਿਆ ਇਸ ਮੁਤਾਬਕ ਵੀ ਡਰਦੇ ਨਾਲ ਦੇ ਬੰਦੇ ਭੱਜ ਗਏ ਜੀ, ਆਹ ਇੱਕ ਡਿੱਕੇ ਆ ਗਿਆ, ਹੋਰ ਸ਼ੱਕੀ ਹੋ ਗਏ ਨਾ।
ਜਾਣੀ ਤੁਸੀਂ ਤਾਂ ਪੱਖ ਹੀ ਨਹੀਂ ਰੱਖ ਰਹੇ ਯਾਰ। ਹਾਂ ਬਿਲਕੁਲ, ਵੀ ਡਰਦੇ ਉਹ ਹੋਰ ਤੁਸੀਂ ਤੁਸੀਂ ਹੋਰ ਸ਼ੱਕੀ ਹੋ ਗਏ। ਹਾਂ, ਜਾਣੀ ਜਦੋਂ ਤੁਸੀਂ ਕਿਤੇ ਖੜ ਕੇ ਆਪਦਾ ਪੱਖ ਹੀ ਨਹੀਂ ਰੱਖਦੇ, ਇਹਦਾ ਮਤਲਬ ਯਾਰ ਤੁਸੀਂ ਇਹ ਪੁੱਠੇ ਸਿੱਧੇ ਕੰਮ ਹੀ ਆਏ ਹੋਵੋਗੇ।
ਹੂੰ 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 ਸਾਰੀ ਟੀਮ ਨੂੰ ਸਿੱਧਾ ਮੋਹਾਲੀ ਜਾਣਾ ਚਾਹੀਦਾ ਸੀ, ਆਹ ਸਾਡਾ ਰਿਕਾਰਡ ਚੈੱਕ ਕਰੋ ਜੀ, ਤੇ ਅਸੀਂ ਉਹਨਾਂ ਚਿਰ ਅਸੀਂ ਇਹਨੂੰ ਕਿਵੇਂ ਛੱਡ ਕੇ ਵਗ ਜਾਈਏ?
ਜਾਣੀ ਤੁਸੀਂ ਇਹ ਬਿਲਕੁਲ ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ ਇਹੀ ਗੱਲ ਹੋਣੀ ਚਾਹੀਦੀ ਸੀ।
ਅਸੀਂ ਆਹ ਸਾਡੀ ਟੀਮ ਬਣੀ ਹੋਈ ਆ, ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮ ਸੀ, ਉਹਨਾਂ ਦੀ ਸੁਣਵਾਈ ਵੀ ਨਹੀਂ ਫਿਰ ਕਿਤੇ ਹੋਈ ਥਾਣੇ 'ਚ।
ਹਾਂ, ਪੁਲਿਸ ਵਾਲਿਆਂ ਦਾ ਵਿਚਾਰਿਆਂ ਦੇ ਕਿਹਨੇ ਸੁਣਨਾ ਸੀਗਾ ਜੀ, ਜਦੋਂ ਅਫਸਰਾਂ ਦੀ ਗੱਲ ਨਹੀਂ ਸੁਣੀ ਕਿਸੇ ਨੇ।
ਹੂੰ
ਉਹ ਤਾਂ ਜਾਣੀ ਦੀ ਅਸਲ ਵਿੱਚ ਜਿਹੜੀ ਹੈ ਨਾ ਇੱਕ ਪੰਜਾਬੀਆਂ ਦੀ ਕਹਾਵਤ ਸੀ।
ਨਹੀਂ, ਇੱਕ ਟੀਮ ਬਹੁਤ ਵੱਡੀ ਗੱਲ ਹੈ ਜੀ, ਇੱਕ ਟੀਮ ਗਠਿਤ ਹੋਈ ਆ, ਨਾਲ ਮੁਲਾਜ਼ਮ ਸਰਕਾਰ ਪੁਲਿਸ ਦੇ ਵੀ ਜਾਂਦੇ ਆ, ਤੇ ਉੱਥੇ ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈ ਫਿਰ ਉਹ ਤਾਂ ਜਦੋਂ ਟੀਮ ਬਣੀ ਆ, ਕਾਗਜ਼ਾਂ ਦੇ ਵਿੱਚ ਇੱਕ ਨੰਬਰ 'ਚ ਸਾਰਾ ਖਜ਼ਾਨੇ ਚੋਂ ਪੈਸੇ ਵੀ ਕਹਿੰਦੇ ਕਢਵਾ ਕੇ ਲੈ ਕੇ ਗਏ ਆ, ਤੇ ਉਹ ਤਾਂ ਬਹੁਤ ਵੱਡੇ ਪ੍ਰੂਫ ਹੈ ਜੀ।
ਹਾਂ ਬਿਲਕੁਲ ਬਿਲਕੁਲ
ਅਸੀਂ ਤਾਂ ਵੀ ਬਾਕੀ ਫੜਨ ਆਈ ਸੀ ਜੀ, ਆਹ ਗੱਲ ਆ, ਸੱਤ ਵੀਹ ਹਜ਼ਾਰ ਰੁਪਇਆ ਵੀ ਸਾਨੂੰ ਆਏ ਇਹ ਕੋਲੋਂ ਦਿੰਦਾ ਸੀ।
ਬਿਲਕੁਲ
ਉਹ ਉਹ ਜਿਹੜਾ ਦੇ ਕੌਣ ਰਿਹਾ ਸੀ ਵੀਹ ਹਜ਼ਾਰ ਰੁਪਇਆ?
ਬਿਲਕੁਲ ਜੀ ਬਿਲਕੁਲ।
ਉਹੀ
ਉਹਨਾਂ ਦੇ ਕਿਸੇ ਬੰਦੇ ਨੇ ਦਿੱਤਾ ਜਾਣੀ, ਉਹ ਅਸਲ ਵਿੱਚ ਉਹ ਵਿਜੀਲੈਂਸ ਤੋਂ ਹੀ ਦਬਾਤਾ ਇਹਨਾਂ ਨੇ, ਵਿਜੀਲੈਂਸ ਤੋਂ ਹੀ ਦਬਾਤਾ ਉਹਦੇ, ਜਾਣੀ ਦੀ ਉਹਨੂੰ ਰੈੱਡ ਹੈਂਡਡ ਫੜ ਲਿਆ ਬੰਦੇ ਨੂੰ, ਬਣਾਤਾ।
ਅੱਛਾ ਵਿਜੀਲੈਂਸ ਤੋਂ ਹੀ ਦਵਾਤਾ। ਹੂੰ
ਮਤਲਬ ਇੱਕ ਇੱਕ ਮਤਲਬ ਹੁਣ ਤੁਸੀਂ ਆ, ਇਹਦਾ ਮਤਲਬ ਤਾਂ ਇਹ ਹੋ ਗਿਆ ਜਿਵੇਂ ਮੈਂ ਆ, ਮੈਂ ਕੱਲ ਨੂੰ ਕਿਸੇ ਤੋਂ ਕਿਸੇ ਤੋਂ ਉਧਾਰ ਲੈਣਾ, ਮੈਂ ਦਸ ਹਜ਼ਾਰ, ਮੈਂ ਕਿਸੇ ਤੋਂ ਪੰਜ ਹਜ਼ਾਰ ਕਿਸੇ ਤੋਂ ਉਧਾਰ ਲੈਣਾ, ਮੈਂ ਕਿਸੇ ਤੋਂ ਵੀਹ ਹਜ਼ਾਰ ਉਧਾਰ ਲੈਣਾ, ਇਹਦਾ ਮਤਲਬ ਤਾਂ ਕਿਤੇ ਵੀ ਇਹੋ ਜਿਹੀਆਂ ਘਟਨਾਵਾਂ ਵਾਪਰ ਸਕਦੀਆਂ ਨੇ।
ਹੂੰ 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 ਵਾਪਰ ਸਕਦੇ ਵਾਪਰ ਸਕਦੇ ਤੁਹਾਡੇ ਮੁਲਾਜ਼ਮ ਤਾਂ ਸਾਰੇ ਹੀ ਫਿਰ ਹਾਂ ਹਾਂ ਦੇਣ ਲੈਣ ਚੱਲੀ ਜਾਂਦੇ ਆ।
ਹੱਥਦਾਰ ਦਾ ਹੱਥਦਾਰ ਦਾ ਕੋਈ ਵੀ ਫੜ ਸਕਦਾ, ਫੜਦੇ ਹੀ ਆਪਾਂ ਇੱਕ ਦੂਜੇ ਤੋਂ ਫੜਦੇ ਹੀ ਆ, ਕਬੀਲਦਾਰੀਆਂ ਨੇ ਇਹੋ ਜਿਹੀਆਂ ਸਾਰੇ ਦੇਣੇ ਲੈਣੇ ਚੱਲਦੇ ਆ। ਇਹਦਾ ਬਿਲਕੁਲ ਆਪਾਂ ਨੂੰ ਕੀ ਪਤਾ, ਮਤਲਬ ਮੈਂ ਤੁਹਾਨੂੰ ਕਹਤਾ ਵੀ ਯਾਰ ਮਾਨ ਸਾਹਿਬ ਮੈਨੂੰ ਵੀਹ ਹਜ਼ਾਰ ਰੁਪਏ ਦੀ ਲੋੜ ਆ ਯਾਰ, ਮੈਨੂੰ ਚਾਹੀਦਾ ਦੇ ਦਿਓ।
ਉਹਦਾ ਕੀ ਪ੍ਰੂਫ ਆ ਵੀ ਉਹ ਕਿ ਹਾਂ ਹੂੰ ਹਾਂ ਹੂੰ
ਤੁਹਾਡੇ ਅੰਦਰ ਕੀ ਚੱਲ ਰਿਹਾ ਮੈਨੂੰ ਨਹੀਂ ਪਤਾ ਮੇਰੇ ਬਾਰੇ, ਤੁਸੀਂ ਮੈਨੂੰ ਲਿਆ ਕੇ ਵਿਜੀਲੈਂਸ ਤੋਂ ਲਿਆ ਕੇ ਵੀ ਜੀ ਮੈਥੋਂ ਤਾਂ ਫਲਾਣਾ ਬੰਦਾ ਜੀ ਰਿਸ਼ਵਤ ਮੰਗਦਾ ਤੇ ਫੜਾ ਦਿਓ।
ਹੂੰ ਰਿਸ਼ਵਤ ਮੰਗਦਾ ਤੇ ਉਹਦਾ ਕੋਈ ਆਧਾਰ ਵੀ ਹੋਣਾ ਚਾਹੀਦਾ, ਕਾਹਦੇ ਮੰਗਦਾ, ਕੀ ਪ੍ਰੂਫ ਆ, ਕੀ ਗੱਲਬਾਤ ਹੈ, ਕਿਵੇਂ ਕੁਛ ਹੈ।
ਕਾਹਦੇ ਬਿਲਕੁਲ ਇਹ ਇੱਥੇ ਇੱਥੇ ਜਣੀ ਜਿਹੜੀ ਹੈ ਨਾ ਘਾਟ ਵਿਜੀਲੈਂਸ ਦੇ ਪੱਖ ਤੋਂ ਵੀ ਰਹੀ ਆ, ਜਾਣੀ ਵਿਜੀਲੈਂਸ ਦੇ ਜਦੋਂ ਘੱਟੋ ਘੱਟ ਜਦੋਂ ਰਾਜ ਨੂੰ ਫੜਿਆ ਉਹਨੇ ਇਹ ਗੱਲ ਤਾਂ ਕਹੀ ਹੋਣੀ ਆ ਵੀ ਮੈਂ ਜੀ ਫਲਾਣੀ ਟੀਮ ਦਾ ਮੈਂਬਰ ਆ, ਐਂ ਕਰਕੇ ਅਸੀਂ ਇੱਥੇ ਰੇਡ ਕਰਨ ਆਏ ਸੀ, ਆਹ ਮੇਰੇ ਅਫਸਰ ਨੇ, ਆਹ ਅਫਸਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਹੂੰ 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 ਹੂੰ
ਉਹਨਾਂ ਦੇ ਅਫਸਰ ਸਾਡੇ ਅਫਸਰਾਂ ਨਾਲ ਸੰਪਰਕ ਕਰ ਲੈਂਦੇ।
ਇਹ ਸਭ ਤੋਂ ਵੱਡੀ ਗਲਤੀ ਅਫਸਰਾਂ ਦੀ ਹੋਈ ਆ ਵੀ ਉਹ ਵੀਹ ਹਜ਼ਾਰ ਰੁਪਇਆ ਕੋਲੋਂ ਨਹੀਂ ਦੇ ਸਕੇ।
ਬਿਲਕੁਲ। ਮੈਂ ਨਹੀਂ ਅਸਲ ਵਿੱਚ ਅਸਲ ਵਿੱਚ ਨਾ ਮੈਂ ਤੁਹਾਨੂੰ ਉਹੀ ਤਾਂ ਕਹਿਣਾ ਵੀ ਆਪਣੇ ਨਾ ਪੰਜਾਬੀਆਂ ਦੀ ਇੱਕ ਕਹਾਵਤ ਸੀ, ਕਹਿੰਦੇ ਜੱਟ ਜੱਟਾਂ ਦਾ ਭੋਲੂ ਨਰਾਇਣ।
ਤੁਸੀਂ ਇੱਕ ਐਡੇ ਵੱਡੇ ਆਪਰੇਸ਼ਨ ਤੇ ਚੱਲੇ ਹੋ।
ਅਫਸਰ ਹਮੇਸ਼ਾ ਅਫਸਰਾਂ ਦੇ ਹੱਕ 'ਚ ਭੁਗਤਦੇ ਆ, ਨਹੀਂ ਹੈਗੇ ਉਹ ਆਮ ਬੰਦੇ ਵਾਸਤੇ, ਆਮ ਬੰਦੇ ਦੀ ਉਹਨਾਂ ਲਈ ਕੋਈ ਵੈਲਿਊ ਨਹੀਂ।
ਹੂੰ ਅਗਲੀ ਅਗਲਾ ਫਿਰ ਕੀ ਸਟੈਪ ਆਈ ਤੁਹਾਡਾ ਜੇ ਨਹੀਂ ਸੁਣਵਾਈ ਹੁੰਦੀ?
ਸਾਡਾ ਸਾਡੇ ਕੋਲ ਭਰਾ ਮੇਰਾ ਵੀ ਮਤਲਬ ਹੋਰ ਕੀ ਸਟੈਪ ਹੋ ਸਕਦਾ, ਸਾਡੇ ਕੋਲ ਤਾਂ ਦਰੀਆਂ ਹੀ ਸਟੈਪ ਹੈ।
ਹੂੰ
ਸਾਡੀ ਤਾਂ ਇਕਜੁੱਟਤਾ ਦੇ ਵਿੱਚ ਹੀ ਸਾਡੀ ਤਾਕਤ ਆ। ਸਾਡੇ
ਨਹੀਂ, ਇਸ ਤੋਂ ਬਾਅਦ ਫਿਰ ਜੇ ਸੜਕਾਂ ਤੇ ਨਿਕਲੋਗੇ ਜਾਂ ਕੀ ਕਰੋਗੇ?
ਨਿਕਲਾਂਗੇ ਜੀ ਸੜਕਾਂ ਤੇ, ਬਿਲਕੁਲ ਨਿਕਲਾਂਗੇ। ਜੇ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਸੜਕਾਂ ਤੇ ਉਤਰਾਂਗੇ ਜੀ ਅਸੀਂ।
ਹੂੰ ਹੂੰ
ਉਹ
ਇਹ ਤਾਂ ਫਿਰ ਪ੍ਰਸ਼ਾਸਨ ਨੂੰ ਛੇਤੀ ਮਸਲਾ ਹੱਲ ਕਰ ਦੇਣਾ ਚਾਹੀਦਾ, ਨਹੀਂ ਤਾਂ ਸਾਰੇ ਮੁਲਾਜ਼ਮ ਖੜੇ, ਤੁਸੀਂ ਤੁਹਾਡੇ ਵੀ ਕੰਮ ਛੁੱਟੇ ਹੋਏ ਆ, ਲੋਕਾਂ ਨੂੰ ਸਿਹਤ ਸੇਵਾਵਾਂ ਨਹੀਂ ਮਿਲ ਰਹੀਆਂ।
ਬਿਲਕੁਲ ਬਿਲਕੁਲ ਛੁੱਟੇ ਹੋਏ ਆ ਜੀ, ਮਿਲ ਨਹੀਂ ਰਹੀਆਂ ਜੀ।
ਹੂੰ
ਅਸੀਂ ਅਸੀਂ ਤਾਂ ਸਾਰੇ ਚੈਨਲ ਰਾਹੀਂ ਲੋਕਾਂ ਨੂੰ ਇਸ ਗੱਲ ਦੀ ਬਾਰ-ਬਾਰ ਬੇਨਤੀ ਵੀ ਕਰ ਰਹੇ ਹਾਂ ਬਈ ਸਾਡੇ ਧੌਣ ਦੇ ਉੱਤੇ ਗੋਡਾ ਟਿਕਿਆ ਹੋਇਆ, ਅਸੀਂ ਸਿਰਫ ਉਹ ਗੋਡਾ ਚੁਕਾਉਣ ਦੇ ਮਾਰੇ, ਇਹ ਪ੍ਰੈਸ਼ਰਾਈਜ਼ ਕਰਨ ਦੇ ਮਾਰੇ ਅਫਸਰਾਂ ਦੇ ਕੋਲ ਬੈਠੇ ਹਾਂ। ਤੁਸੀਂ ਜਿਹੜੇ ਇੱਥੇ ਖੱਜਲ ਖੁਆਰ ਹੋ ਰਹੇ ਹੋ ਉਹਦੀ ਵਜ੍ਹਾ ਅਸੀਂ ਨਹੀਂ ਹੈਗੇ, ਉਹਦੀ ਵਜ੍ਹਾ ਅਫਸਰ ਨੇ।
ਹੂੰ ਅਫਸਰ ਨੇ।
ਤੇ ਕਿਰਪਾ ਕਰਕੇ ਜਿਹੜੀਆਂ ਜਿਹੜੀਆਂ ਸਿਹਤ ਸਹੂਲਤਾਂ ਜਿਹੜੀਆਂ ਐਮਰਜੈਂਸੀ ਨੇ ਉਹਨਾਂ ਨੂੰ ਅਸੀਂ ਖੁੱਲੇ ਛੱਡਿਆ ਹੋਇਆ, ਅਸੀਂ ਉਹਦੇ ਵਿੱਚ ਕਿਸੇ ਕਿਸਮ ਦਾ ਕੋਈ ਡਿੱਕਾ ਨਹੀਂ। ਹਾਂ, ਜਿਹੜੀ ਓਪੀਡੀ ਸੇਵਾਵਾਂ ਨੇ ਉਹਨਾਂ ਦੇ ਵਿੱਚ ਤੇ ਜ਼ਰੂਰ ਅਸੀਂ ਇਸ ਗੱਲ ਦਾ ਕਰਿਆ ਹੋਇਆ ਵੀ ਉਹਨਾਂ ਨੂੰ ਬੰਦ ਕੀਤੀਆਂ ਹੋਈਆਂ ਨੇ।
ਹੂੰ
ਲੋਕ ਜਿਹੜੇ ਖੱਜਲ ਖੁਆਰ ਹੋ ਰਹੇ ਨੇ, ਮੈਂ ਕਹਿਣਾ ਵੀ ਉਹ ਸਿਵਲ ਸਰਜਨਾਂ ਨੂੰ ਆ ਕੇ ਮਿਲਣ, ਇਹਨਾਂ ਦੇ ਬਾਹਰ 'ਚ ਬੈਠਣ, ਇਹਨਾਂ ਨੂੰ ਕਹਿਣ ਵੀ ਛੇਤੀ ਤੋਂ ਹਾਂ ਵੀ ਛੇਤੀ ਤੋਂ ਛੇਤੀ ਮੁਲਾਜ਼ਮਾਂ ਦਾ ਮਸਲਾ ਹੱਲ ਕਰੋ।
ਬਿਲਕੁਲ ਤੁਹਾਡੇ ਨਾਲ ਬੈਠਣ।
ਜੇ ਜਿੰਨਾ ਛੇਤੀ ਇਹ ਮਸਲਾ ਹੱਲ ਕਰ ਦੇਣਗੇ, ਅਸੀਂ ਉਨੀ ਛੇਤੀ ਆਪਦੇ ਆਪੋ ਆਪਣੇ ਕੰਮਾਂ ਤੇ ਪਹੁੰਚ।
ਆਹ ਦੇਖੋ ਜੀ ਕਿਵੇਂ ਅਫਸਰ ਪੈਸਿਆਂ ਨੂੰ ਜੇਬ ਚੋਂ ਨਹੀਂ ਕੱਢਣ ਦੇ ਅਹ, ਲਈ ਤਿਆਰ ਹੁੰਦੇ। ਮੰਨ ਲਓ ਕੋਈ ਰੱਬ ਨਾ ਕਰੇ ਕੋਈ ਹੋਰ ਉੱਨੀ ਇੱਕੀ ਕੋਈ ਗੱਲ ਹੋ ਜਾਂਦੀ, ਕੋਈ ਐਕਸੀਡੈਂਟ ਹੋ ਜਾਂਦਾ, ਫੇਰ ਕੀ ਕਹਿੰਦੇ ਵੀ ਸਾਡੇ ਕੋਲ ਪੈਸੇ ਨਹੀਂ?
ਬਿਲਕੁਲ, ਇਹ ਤੋਂ ਤਾਂ ਇਹੀ ਲੱਗਦਾ ਵੀ ਜੇ ਤਾਂ ਜੇ ਤੁਸੀਂ ਮਤਲਬ ਕੋਈ ਵੀ ਕਾਰਵਾਈ ਜਿਹੜੀ ਆ ਉਹ ਜਿੰਨਾ ਚਿਰ ਅਫਸਰਾਂ ਤੇ ਆਪਦੇ ਤੇ ਨਹੀਂ ਆਉਂਦੀ, ਉਨੀ ਦੇਰ ਕਿਸੇ ਦਾ ਕੋਈ ਦਰਦ ਨਹੀਂ।
ਵੀ ਤੁਸੀਂ ਅਹ, ਹੂੰ ਇਹ ਗ- ਜੇ ਇਹ ਵੀਹ ਹਜ਼ਾਰ ਕੋਲੋਂ ਦਿੰਦੇ ਤਾਂ ਇਹ ਰੌਲਾ ਪੈਣਾ ਹੀ ਨਹੀਂ ਸੀ ਸਾ- ਹਨਾ, ਸਾਰਾ ਫੜੇ ਵੀ ਜਾਂਦੇ, ਜਿਹੜੇ ਕੰਮ ਗਏ ਸੀਗੇ ਉਹ ਵੀ ਹੋ ਜਾਣਾ, ਸਾਰਾ ਕੁਝ ਹੋ ਜਾਣਾ ਸੀਗਾ।
ਇਹ ਗੱਲ ਬਣ ਪੈਣਾ ਨਹੀਂ, ਨਹੀਂ ਪੈਣਾ। ਬਿਲਕੁਲ ਜੀ, ਬਿਲਕੁਲ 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 ਜੀ।
ਤੇ ਲੈ ਮਿੱਤਰੋ, ਦੱਬ ਕੇ ਸ਼ੇਅਰ ਕਰ ਦਿਓ। ਅੱਜ ਮੈਂ ਤੁਹਾਨੂੰ ਉਧਰੋਂ ਧਰਨਾ ਲੱਗਿਆ ਹੋਇਆ ਉਹ ਵੀ ਅਸੀਂ ਦਿਖਾ ਦਿੰਦੇ ਹਾਂ ਤੁਹਾਨੂੰ ਤਸਵੀਰਾਂ। ਆਹ ਦੇਖੋ ਜੀ ਕਿਵੇਂ ਇੱਕ ਮੁਲਾਜ਼ਮ ਵਿਚਾਰਾ ਫਸ ਗਿਆ, ਗਿਆ ਆਪਦੀ ਡਿਊਟੀ ਸੀਗਾ, ਪੂਰੀ ਟੀਮ ਬਣਦੀ ਆ ਤੇ ਸਾਰੀ ਕਾਰਵਾਈ ਹੁੰਦੀ ਹੈ, ਖਜ਼ਾਨੇ ਦੇ ਵਿੱਚ ਚਾਲੀ ਹਜ਼ਾਰ ਰੁਪਇਆ ਕਢਾ ਕੇ ਲੈ ਕੇ ਜਾਂਦੇ ਨੇ। ਜੋ ਤੁਹਾਨੂੰ ਪਤਾ ਹੀ ਅੱਜ ਕੱਲ ਇਹ ਬਹੁਤ ਸਖਤਾਈ ਨਾਲ ਹਨਾ, ਜੇ ਕੋਈ ਟੈਸਟ ਕਰਦਾ ਉਹਨੂੰ ਅਹ, ਫੜਿਆ ਜਾਂਦਾ। ਤੇ ਆਹ ਧਰਨਾ ਲੱਗਿਆ ਹੋਇਆ ਉਸ ਪਰਿਵਾਰ ਵੱਲੋਂ ਤੇ ਜਿਹੜੀ ਸਾਰੀ ਪੈਰਾਮੈਡੀਕਲ ਯੂਨੀਅਨ ਹੈ ਉਹਨਾਂ ਵੱਲੋਂ ਇਹ ਧਰਨਾ ਲਾਇਆ ਗਿਆ ਹੈ ਵੀ ਉਹਨੂੰ ਜਲਦੀ ਤੋਂ ਜਲਦੀ ਅਹ, ਰਿਹਾ ਕੀਤਾ ਜਾਵੇ। ਅਹ, ਮੁੰਡੇ ਦਾ ਨਾਂ ਜਿਹੜਾ ਰਾਜ, ਕਲਾਸ ਚਾਰ ਇੱਕ ਅਹ, ਵਿਅਕਤੀ ਸੀਗਾ ਉਹ, ਤੇ ਉਹ ਵਿਚਾਰਾ ਆਪਦੀ ਡਿਊਟੀ ਕਰਦਾ ਕਰਦਾ ਅਹ, ਫਸ ਗਿਆ। ਇੱਥੇ ਦੋ ਗੱਲਾਂ ਅਹ, ਨੇ ਮ- ਮੰਨ ਲਓ ਅਹ, ਫਸਾਇਆ, ਜਿਵੇਂ ਇੱਕ ਤਾਂ ਉਨ- ਉਸੇ ਤੋਂ ਹੀ ਵੀਹ ਹਜ਼ਾਰ ਰੁਪਏ ਉਧਾਰ ਲੈਣਾ ਨਹੀਂ ਚਾਹੀਦਾ ਸੀ ਅਫਸਰਾਂ ਕੋਲੇ। ਵੀਹ ਹਜ਼ਾਰ ਇਹਨਾਂ ਵਾਸਤੇ ਜਿਹੜੇ ਟੀਮ ਗਈ ਸੀ ਇਹਨਾਂ ਵਾਸਤੇ ਵੀਹ ਹਜ਼ਾਰ ਕੀ ਚੀਜ਼ ਸੀ, ਇਹ ਕੋਲੋਂ ਦੇਣ ਦੇ। ਜਦੋਂ ਇੱਕ ਆਪਰੇਸ਼ਨ ਤੇ ਚੱਲ ਗਏ ਉੱਥੇ ਕੋਈ ਮਿੰਟ ਤੋਲ ਕੇ ਖਰਚੇ ਥੋੜਾ ਹੁੰਦੇ ਹੁੰਦੇ, ਵੱਧ ਘੱਟ ਵੀ ਹੋ ਜਾਂਦੇ ਹੁੰਦੇ ਆ। ਤੇ ਫੇਰ ਜੇ ਕੋਈ ਕਾਰਵਾਈ ਹੋ ਗਈ ਸੀ ਤਾਂ ਉੱਥੇ ਉਹਨਾਂ ਨੂੰ ਉਹਦੇ ਨਾਲ ਖੜਨਾ ਚਾਹੀਦਾ, ਮੁਹਾਲੀ ਜਾਣਾ ਚਾਹੀਦਾ ਸੀ। ਅਸੀਂ ਓਨਾ ਚਿਰ ਨਹੀਂ ਜਾਂਦੇ ਜੀ, ਸਾਡੇ ਬਠਿੰਡੇ ਜਾ ਕੇ ਰਿਕਾਰਡ ਚੈੱਕ ਕਰੋ, ਅਸੀਂ ਬਕਾਇਦਾ ਟੀਮ ਬਣ ਕੇ ਅਸੀਂ ਇੱਥੇ ਫੜਨ ਆਏ ਆ। ਤੇ ਆਹ ਦੇਖੋ ਜੀ, ਜੇ ਇਸ ਤਰ੍ਹਾਂ ਅਫਸਰ ਐਂ ਕਰਨ ਲੱਗੇ ਤਾਂ ਫਿਰ ਮੁਲਾਜ਼ਮਾਂ ਹਰੇਕ ਡਰਿਆ ਕਰੂਗਾ, ਫਿਰ ਤਾਂ ਅਸੀਂ ਫੜੀ ਖੜੇ ਆ ਮੁੰਡੇ ਕੁੜੀ ਚੈੱਕ ਵਾਲੇ, ਤੇ ਕੋਈ ਕਿਸੇ ਨੇ ਨਹੀਂ ਤੁਰਨਾ, ਅਗਲਾ ਕੋਈ ਉੱਥੇ ਉਲਟਾ ਅਸੀਂ ਫਸ ਜਾਂਗੇ ਜਾ ਕੇ ਯਾਰ। ਤੇ ਅ, ਬਾਕੀ ਗੱਲ ਤੁਸੀਂ ਸਾਰੀ ਸਮਝ ਹੀ ਗਏ ਹੋਵੋਗੇ। ਤੇ ਸਾਰੇ ਵੀਰਾਂ ਨੂੰ ਬੇਨਤੀ, ਜਿਹੜੇ ਇਨਸਾਫ ਪਸੰਦ ਲੋਕ ਆ ਇਹ ਉਸ ਮੁਲਾਜ਼ਮ ਦੇ ਨਾਲ ਖੜਨ ਜਿਹੜੇ ਇਸ ਸਮਾਜ ਦੇ ਵਿੱਚ ਬੁਰਾਈਆਂ ਦੇ ਖਿਲਾਫ ਨੇ, ਉਹਨਾਂ ਨੂੰ ਮੁਲਾਜ਼ਮਾਂ ਇਹਨਾਂ ਦੇ ਨਾਲ ਖੜਨਾ ਚਾਹੀਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।